ਜਲੰਧਰ 'ਚ BJP leader Manoranjan Kalia ਦੇ ਘਰ ਹੋਏ ਬੰਬ ਧਮਾਕੇ ਦੀ ਇੱਕ ਹੋਰ ਐਕਸਕਲੂਸਿਵ CCTV ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਬੰਬ ਗ੍ਰਨੇਡ ਡਿੱਗਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜੋ ਸਕਰੀਨ ਤੇ ਚੱਲ ਰਹੀਆਂ ਨੇ। ਜਿਵੇਂ ਤੁਸੀਂ CCTV 'ਚ ਵੇਖ ਰਹੇ ਹੋ, ਇੱਕ ਈ ਰਿਕਸ਼ਾ ਆਂਦਾ ਹੈ ਤੇ ਘਰ ਦੇ ਬਾਹਰੋਂ ਨਿਕਲਦਾ ਹੈ, ਫਿਰ ਅੱਗੋਂ ਦੀ ਕੁਝ ਸੈਕਿੰਡ ਬਾਅਦ ਘੁਮਾ ਕੇ ਫਿਰ ਵਾਪਸ ਆਉਂਦਾ ਹੈ ਤੇ ਜਾਂਦੇ ਜਾਂਦੇ ਘਰ ਦੇ ਅੰਦਰ ਈ ਰਿਕਸ਼ੇ ਦੇ ਵਿੱਚੋਂ ਹੀ ਗ੍ਰਨੇਡ ਸੁੱਟ ਦਿੰਦਾ ਹੈ। ਤੇ ਹੁਣ ਅਗਲੀ ਤਸਵੀਰ ਤੁਸੀਂ ਦੇਖੋ ਘਰ ਦੇ ਅੰਦਰ ਦੀ, ਜਿੱਥੇ ਗ੍ਰਨੇਡ ਡਿੱਗਦਾ ਹੋਇਆ ਗੇਟ ਦੇ ਉੱਪਰੋਂ ਦੀ ਦਿਖਾਈ ਦੇ ਰਿਹਾ ਤੇ ਗ੍ਰਨੇਡ ਜਿਵੇਂ ਹੀ ਜ਼ਮੀਨ ਤੇ ਡਿੱਗਦਾ ਹੈ ਤੇ ਕੁਝ ਸੈਕਿੰਡ ਬਾਅਦ ਹੀ, ਹਾਰਡਲੀ 2 ਜਾਂ 3 ਸੈਕਿੰਡ ਬਾਅਦ ਹੀ ਵੱਡਾ ਧਮਾਕਾ ਹੋ ਜਾਂਦਾ ਹੈ ਤੇ ਪੂਰਾ ਘਰ ਹਿੱਲ ਜਾਂਦਾ ਹੈ। CCTV 'ਚ ਤੁਸੀਂ ਵੇਖ ਸਕਦੇ ਹੋ, ਗ੍ਰਨੇਡ ਜਿੱਥੇ ਡਿੱਗਦਾ ਹੈ ਉਹਦੇ ਨਾਲ ਇੱਕ ਮੋਟਰਸਾਈਕਲ ਤੇ ਇੱਕ ਗੱਡੀ ਖੜੀ ਹੁੰਦੀ ਹੈ ਤੇ ਉਹਨਾਂ ਨੂੰ ਵੀ ਬਹੁਤ ਹੀ ਬੁਰਾ ਨੁਕਸਾਨ ਪਹੁੰਚਦਾ ਹੈ। ਗੱਡੀ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ ਤੇ ਨਾਲ ਹੀ ਦੀਵਾਰ ਦੇ ਨਾਲ ਬਣੇ ਦਰਵਾਜ਼ੇ ਤੱਕ ਟੁੱਟ ਜਾਂਦੇ ਨੇ। ਤਾਂ ਇੱਕ ਵਾਰ ਤੁਸੀਂ ਫਿਰ ਵੇਖੋ ਕਿਵੇਂ CCTV ਦੇ ਵਿੱਚ ਈ ਰਿਕਸ਼ਾ ਆਂਦਾ ਹੈ, ਈ ਰਿਕਸ਼ੇ ਦੇ ਅੰਦਰੋਂ ਹੀ ਬੰਬ ਸਿੱਟਿਆ ਜਾਂਦਾ ਹੈ ਤੇ ਬੰਬ ਅੰਦਰ ਡਿੱਗਦਾ ਹੈ ਵਿਹੜੇ ਦੇ ਵਿੱਚ, ਜਿੱਥੇ ਗੱਡੀ ਖੜੀ ਹੁੰਦੀ ਹੈ ਤੇ ਉੱਥੇ ਬਲਾਸਟ ਹੋ ਜਾਂਦਾ ਹੈ। ਤੇ ਇਹ ਭਿਆਨਕ ਤਸਵੀਰਾਂ ਕਹਿ ਸਕਦੇ ਹੋ, ਖੌਫਨਾਕ ਤਸਵੀਰਾਂ ਇਹਨਾਂ ਨੂੰ ਨਾਮ ਦਿੱਤਾ ਜਾ ਸਕਦਾ ਹੈ ਕਿ ਪੰਜਾਬ ਦੇ ਵਿੱਚ ਸ਼ਰੇਆਮ ਕਿਸੇ ਦੇ ਘਰ ਦੇ ਵਿੱਚ ਵੀ ਇਸ ਤਰ੍ਹਾਂ ਬਲਾਸਟ ਹੋ ਰਹੇ ਨੇ। ਇਹ ਕੋਈ ਆਮ ਇਨਸਾਨ ਨਹੀਂ, ਇਹ BJP ਦੇ ਕਾਫੀ ਸੀਨੀਅਰ ਲੀਡਰ Manoranjan Kalia ਦਾ ਘਰ ਹੈ, ਜਿਨ੍ਹਾਂ ਕੋਲ ਗਨਮੈਨ ਵੀ ਸਨ ਤੇ ਪੂਰਾ ਪਰਿਵਾਰ ਇਸ ਸਮੇਂ ਰਾਤ 1 ਤੋਂ 1:30 ਵਜੇ ਦਾ ਸਮੇਂ ਦੇ ਵਿੱਚ ਸੋ ਰਿਹਾ ਸੀ ਤੇ 100 ਮੀਟਰ ਦੀ ਦੂਰੀ ਦੇ ਉੱਤੇ ਪੁਲਿਸ ਥਾਣਾ ਵੀ ਮੌਜੂਦ ਹੈ। ਪਰ ਬਦਮਾਸ਼ਾਂ ਦੇ ਹੌਸਲੇ ਇੰਨੇ ਬੇਖੌਫ ਨੇ ਕਿ ਸ਼ਰੇਆਮ ਘਰਾਂ ਦੇ ਵਿੱਚ ਬਲਾਸਟ ਕਰਕੇ ਜਾ ਰਹੇ ਨੇ ਤੇ ਪੰਜਾਬ ਦੇ ਕਾਨੂੰਨ ਵਿਵਸਥਾ ਨੂੰ ਅੱਖਾਂ ਦਿਖਾ ਰਹੇ ਨੇ। ਤੇ ਪਰ ਆਮ ਆਦਮੀ ਪਾਰਟੀ ਸਰਕਾਰ ਦਾ ਇਹਨਾਂ ਤੇ ਕੋਈ ਰੋਕ ਲਗਾਉਣ ਦੇ ਵਿੱਚ ਵੱਡਾ ਐਕਸ਼ਨ ਨਹੀਂ ਦਿਖਾਈ ਦੇ ਰਿਹਾ। ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।